ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਇੱਕ ਤੁਹਾਡੇ ਨਾਲ ਅੱਜ ਨੁਸਖਾ ਸਾਂਝਾ ਕਰਦੇ ਹਾਂ ਜੀ। ਤਜਰਬੇ ਵਿੱਚੋਂ ਨਿਕਲੀ ਹੋਈ ਚੀਜ਼ ਆ ਜੀ। ਆਪਾਂ ਕੋਈ ਵੈਦ ਨਹੀਂ, ਕੋਈ ਡਾਕਟਰ ਨਹੀਂ, ਪਰ ਤਜਰਬਿਆਂ ਨਾਲੋਂ ਵੱਡਾ ਵੀ ਕੁਛ ਨਹੀਂ ਹੈਗਾ। ਜਿਹੜਾ ਕੋਈ ਤਜਰਬਾ ਹੁੰਦਾ ਜ਼ਿੰਦਗੀ ਦੇ ਵਿੱਚ, ਉਹੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਇਹ ਦਵਾਈ ਹੈਗੀ ਆ ਜੀ ਜੋੜਾਂ ਦੇ ਦਰਦਾਂ ਵਾਸਤੇ ਅਤੇ ਬੜੀ ਸਿੱਧ ਅਤੇ ਕਾਰਾਗਰ ਦਵਾਈ ਹੈ ਜੀ, ਯਾਨੀ ਕਿ ਸੌ ਪਰਸੈਂਟ ਰਿਜ਼ਲਟ ਆ ਜੀ। ਇਹਨੂੰ ਇੱਕ ਵਾਰੀ ਵਰਤ ਕੇ ਦੇਖਿਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਕਿਵੇਂ ਤਿਆਰ ਕਰਨੀ ਹੈ ਉਹ ਵੀ ਤੁਹਾਡੇ ਸਾਹਮਣੇ ਤਿਆਰ ਕਰਾਂਗੇ ਅਤੇ ਤੁਹਾਨੂੰ ਆਸਾਨੀ ਨਾਲ ਪਤਾ ਲੱਗੂਗਾ। ਅਤੇ ਇਹਦੇ ਵਿੱਚ ਦੋ ਚੀਜ਼ਾਂ ਹੀ ਵਰਤਣੀਆਂ, ਇੱਕ ਤਾਂ ਕਾਲੀ ਖਸਖਸ ਅਤੇ ਕਾਲੇ ਤਿਲ। ਕਾਲੀ ਖਸਖਸ ਅਤੇ ਕਾਲੇ ਤਿਲ ਇੱਕੋ ਜਿਹੀ ਮਾਤਰਾ ਵਿੱਚ ਪੰਜਾਹ ਪੰਜਾਹ ਗ੍ਰਾਮ। ਜੇ ਤੁਸੀਂ ਪਹਿਲੀ ਵਾਰੀ ਬਣਾਉਣੀ ਆ ਤਾਂ ਪੰਜਾਹ ਪੰਜਾਹ ਗ੍ਰਾਮ ਦੀ ਦਵਾਈ ਬਣਾ ਲਓ, ਉਹਦੇ ਨਾਲ ਤੁਹਾਨੂੰ ਰਿਜ਼ਲਟ ਵਧੀਆ ਮਿਲੂਗਾ, ਪਤਾ ਲੱਗ ਜੂਗਾ ਅਤੇ ਫਿਰ ਤੁਸੀਂ ਦੁਬਾਰੇ ਭਾਵੇਂ ਸੌ ਸੌ ਗ੍ਰਾਮ ਦੀ ਬਣਾ ਲਓ। ਪਹਿਲਾਂ ਤੁਸੀਂ ਇਸ ਤਰ੍ਹਾਂ ਕਾਲੇ ਤਿਲ ਭੁੰਨ ਲੈਣੇ ਆ ਜੀ, ਸੁੱਕੇ ਭੁੰਨਣੇ ਆ ਜੀ। ਭਾਵੇਂ ਖਸਖਸ ਪਹਿਲਾਂ ਭੁੰਨ ਲਓ, ਭਾਵੇਂ ਤਿਲ, ਭੁੰਨਣੇ ਅੱਡੋ ਅੱਡੀ ਨੇ। ਖਸਖਸ ਨੂੰ ਘੱਟ ਸੇਕ ਲੱਗਦਾ, ਤਿਲਾਂ ਨੂੰ ਥੋੜ੍ਹਾ ਜਿਹਾ ਵੱਧ ਸੇਕ ਲਵਾਉਣਾ ਪੈਂਦਾ, ਇਸ ਕਰਕੇ ਇਹਨਾਂ ਨੂੰ ਭੁੰਨ ਲਓ ਜੀ। ਜਦੋਂ ਇਹ ਭੁੱਜ ਗਏ, ਇਹਨਾਂ ਦਾ ਥੋੜ੍ਹਾ ਜਿਹਾ ਰੰਗ ਵੀ ਵੱਟ ਜੂਗਾ ਅਤੇ ਹਲਕਾ ਜਿਹਾ ਧੂੰਆਂ ਅਤੇ ਇੱਕ ਵੱਖਰੀ ਜਿਹੀ ਖੁਸ਼ਬੂ ਆਪਣੇ ਨੱਕ ਨੂੰ ਆਊਗੀ, ਪਤਾ ਲੱਗ ਜੂ ਵੀ ਹੁਣ ਇਹ ਭੁੱਜ ਚੁੱਕੇ ਨੇ। ਜਿਵੇਂ ਕਿ ਹੁਣ ਹਲਕਾ ਜਿਹਾ ਧੂੰਆਂ ਇਹਨਾਂ 'ਚੋਂ ਆਉਣ ਲੱਗ ਗਿਆ। ਅਤੇ ਫਿਰ ਇਸ ਤੋਂ ਬਾਅਦ 'ਚ ਖਸਖਸ ਵੀ ਇੱਦਾਂ ਹੀ ਭੁੰਨਣੀ ਆ ਆਪਾਂ ਨੇ, ਉਹ ਵੀ ਤੁਹਾਡੇ ਸਾਹਮਣੇ ਪ੍ਰੋਸੈਸ ਕਰਾਂਗੇ ਤਾਂ ਕਿ ਤੁਹਾਨੂੰ ਵਧੀਆ ਸਹੀ ਢੰਗ ਤਰੀਕੇ ਨਾਲ ਪਤਾ ਲੱਗ ਸਕੇ, ਕਿਉਂਕਿ ਜਿਹੜੀ ਕੋਈ ਦਵਾਈ ਆਪਾਂ ਬਣਾਉਂਦੇ ਹੁੰਦੇ ਹਾਂ ਉਹਦਾ ਸਹੀ ਤਰੀਕਾ ਬਹੁਤ ਜ਼ਰੂਰੀ ਆ। ਕਈ ਵਾਰੀ ਕੋਈ ਵੱਧ ਘੱਟ ਤਰੀਕੇ ਦੀ ਕੋਈ ਚੀਜ਼ ਬਣ ਜਾਂਦੀ ਆ, ਫਿਰ ਉਹਦਾ ਉਨਾ ਕੰਮ ਨਹੀਂ ਕਰਦੀ ਉਹ। ਅਤੇ ਇਹਨੂੰ ਕੋਈ ਵੀ ਬੰਦਾ ਖਾ ਸਕਦਾ, ਮੋਟਾ ਪਤਲਾ ਕੋਈ ਵੀ, ਜਿਹਦੇ ਕੋਈ ਜੋੜਾਂ ਦਾ ਦਰਦ ਆ। ਸ਼ੂਗਰ ਵਾਲੇ ਮਰੀਜ਼ ਵਾਸਤੇ ਤਾਂ ਬਹੁਤ ਹੀ ਚੰਗੀ ਆ, ਸ਼ੂਗਰ ਨੂੰ ਵੀ ਬਹੁਤ ਫਾਇਦਾ ਕਰੂ, ਕਿਉਂਕਿ ਇਹ ਦੋਨੇ ਚੀਜ਼ਾਂ ਕੌੜੀਆਂ ਹੁੰਦੀਆਂ ਨੇ ਅਤੇ ਕੌੜੀਆਂ ਚੀਜ਼ਾਂ ਸ਼ੂਗਰ ਵਾਲੇ ਮਰੀਜ਼ਾਂ ਵਾਸਤੇ ਬਹੁਤ ਜ਼ਿਆਦਾ ਵਧੀਆ ਹੁੰਦੀਆਂ ਨੇ। ਅਤੇ ਜੇ ਕੋਈ ਸ਼ੂਗਰ ਦਾ ਮਰੀਜ਼ ਨਹੀਂ, ਵੈਸੇ ਜੋੜ ਦਰਦ ਕਰਦੇ ਆ, ਤਾਂ ਇਹਨੂੰ ਭੁੰਨ ਕੇ ਤਿਆਰ ਕਰਕੇ ਇਹਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਵੀ ਮਿਲਾ ਕੇ ਰੱਖ ਸਕਦੇ ਹਾਂ ਵੀ ਤਾਂ ਕਿ ਕੌੜੀ ਘੱਟ ਲੱਗੇ। ਅਤੇ ਹੋਰ ਅੱਗੇ ਵੀ ਜਿਹੜਾ ਪ੍ਰੋਸੈਸ ਆ ਤੁਹਾਨੂੰ ਸਾਰਾ ਨਾਲ ਹੁੰਦੇ ਸਮਝਾਵਾਂਗੇ। ਦੇਖੀ ਚੱਲੋ ਵੀਡੀਓ ਅਤੇ ਸ਼ੇਅਰ ਜ਼ਰੂਰ ਕਰ ਦਿਓ, ਕਿਸੇ ਦਾ ਭਲਾ ਹੋ ਸਕੇ। ਬਸ ਭੁੱਜਣ ਵਾਲੀ ਆ ਜੀ ਖਸਖਸ। ਇਹ ਵੀ ਉਸੇ ਤਰ੍ਹਾਂ ਜੀ, ਇਹਦਾ ਵੀ ਤਜਰਬਾ, ਰੰਗ ਵੀ ਬਦਲ ਜੂ ਅਤੇ ਹਲਕੀ ਜਿਹੀ ਖੁਸ਼ਬੂ ਇਹਦੀ ਚੇਂਜ ਹੋ ਜੂਗੀ ਅਤੇ ਆਪਣੇ ਨੱਕ ਨੂੰ ਪਤਾ ਲੱਗੂਗਾ ਵੀ ਹੁਣ ਭੁੱਜ ਗਈ। ਅਤੇ ਫਿਰ ਇਹਨੂੰ ਥੱਲੇ ਲਾਹ ਕੇ ਮਿਕਸ ਕਰ ਲੈਣਾ ਅਤੇ ਫਿਰ ਉਦੋਂ ਅਗਲਾ ਪ੍ਰੋਸੈਸ ਆ ਜਿਹੜਾ ਉਹ ਵੀ ਆਪਾਂ ਤੁਹਾਨੂੰ ਨਾਲ ਹੁੰਦੇ ਦੱਸੀ ਚੱਲਾਂਗੇ। ਬਣੇ ਰਹੋ ਵੀਡੀਓ ਦੇ ਵਿੱਚ।
ਤੇ ਸ਼ੇਅਰ ਕਰਨ ਵਾਲੀ ਕਸਰ ਨਾ ਛੱਡਿਓ। ਫੇਸਬੁੱਕ ਤੇ ਦੇਖਦੇ ਆ ਤਾਂ ਫਾਲੋ ਕਰਿਓ। ਲਓ ਜੀ, ਇਹ ਵੀ ਤਿਆਰ ਹੋ ਗਈ ਹੈ ਜੀ, ਭੁੱਜ ਚੁੱਕੀ ਆ। ਇਹਦੇ ਚੋਂ ਵੀ ਹਲਕਾ ਜਿਹਾ ਧੂੰਆਂ ਤੇ ਜਿਹੜੀ ਖੁਸ਼ਬੂ ਆ ਉਹ ਵੀ ਚੇਂਜ ਹੋ ਜਾਂਦੀ ਆ, ਬਦਲਾਅ ਹੋ ਜਾਂਦਾ ਥੋੜ੍ਹਾ ਜਿਹਾ। ਤੇ ਹੋਣੀ ਕਾਲੀ ਖਸਖਸ ਚਾਹੀਦੀ ਆ, ਤਿਲ ਵੀ ਕਾਲੇ ਹੋਣੇ ਚਾਹੀਦੇ ਆ। ਆਮ ਦੁਕਾਨਾਂ ਤੋਂ ਸ਼ਾਇਦ ਨਹੀਂ ਮਿਲਦੇ ਇਹ, ਜਿਹੜੇ ਪੰਸਾਰੀ ਵਾਲੇ ਨੇ, ਜਿਨ੍ਹਾਂ ਨੂੰ ਕਹਿ ਦਈਏ, ਜਿਨ੍ਹਾਂ ਕੋਲੇ ਪੰਜੀਰੀ ਦਾ ਸਮਾਨ ਹੁੰਦਾ ਜਾਂ ਦੇਸੀ ਦਵਾਈਆਂ ਵੀ ਰੱਖਦੇ ਨੇ ਜਿਹੜੇ, ਉਹਨਾਂ ਕੋਲੇ ਮਿਲ ਜਾਂਦੀ ਹੈ ਜੀ। ਲਓ ਜੀ, ਹੁਣ ਇਹ ਦੋਨੇ ਚੀਜ਼ਾਂ ਭੁੱਜ ਗਈਆਂ, ਇਹਨਾਂ ਨੂੰ ਆਪਾਂ ਰਲਾ ਲਾਂਗੇ ਇਕੱਠੀਆਂ ਕਰਕੇ, ਫਿਰ ਇਹਨਾਂ ਨੂੰ ਆਪਾਂ ਨੇ ਕਰਨਾ ਜੀ ਗ੍ਰੈਂਡ। ਤੇ ਜੇਕਰ ਆਪਣੇ ਘਰੇ ਮਾਮਜਿਸਤਾ, ਜਾਣੀ ਕਿ ਇੱਕ ਕੁੰਡੀ ਸੋਟਾ ਹੁੰਦਾ, ਪਰ ਉਹ ਦਵਾਈਆਂ ਬਣਾਉਣ ਵਾਲਿਆਂ ਕੋਲ ਹੀ ਹੁੰਦਾ, ਆਮ ਘਰਾਂ 'ਚ ਨਹੀਂ ਹੁੰਦਾ। ਜਿਹੜਾ ਚਟਨੀ ਕੁੱਟਣ ਵਾਲਾ ਮਸਾਲੇ ਵਾਲਾ ਜਿਹੜਾ ਕੁੰਡੀ ਸੋਟਾ ਹੁੰਦਾ ਉਹ ਨਹੀਂ ਮਾਮਜਿਸਤਾ। ਜੇ ਨਹੀਂ ਹੈਗਾ ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਗ੍ਰੈਂਡ ਕਰ ਸਕਦੇ ਹੋ ਮਿਕਸੀ ਦੇ ਵਿੱਚ, ਕਿਉਂ ਮਿਕਸੀ ਆਮ ਘਰਾਂ 'ਚ ਆਸਾਨੀ ਨਾਲ ਮਿਲ ਜਾਂਦੀ ਆ, ਕਿਉਂਕਿ ਹਰ ਘਰੇ ਇਹ ਹੁੰਦੀ ਆ। ਤੇ ਜਦੋਂ ਗ੍ਰੈਂਡ ਹੋ ਗਿਆ ਫਿਰ ਅਗਲਾ ਪ੍ਰੋਸੈਸ ਸ਼ੁਰੂ ਹੋਊਗਾ ਜੀ। ਲਓ ਜੀ, ਹੁਣ ਇਹਨੂੰ ਆਪਾਂ ਗ੍ਰੈਂਡ ਕਰ ਲਿਆ ਤੇ ਹੁਣ ਬਣ ਗਿਆ ਜੀ ਪਾਊਡਰ। ਹਲਕਾ ਜਿਹਾ ਇਹ ਸਲਾਬਾ ਜਿਹਾ ਹੋ ਜੂ, ਕਿਉਂਕਿ ਤਿਲਾਂ ਦੇ ਵਿੱਚ ਤੇਲ ਹੁੰਦਾ ਉਹਦੇ ਕਰਕੇ, ਪਰ ਕੋਈ ਗੱਲ ਨਹੀਂ, ਇਹਨੂੰ ਇਸ ਤਰ੍ਹਾਂ ਮਿਕਸ ਕਰਕੇ ਸਮਾਰ ਕੇ ਤੇ ਡੱਬੇ 'ਚ ਪਾ ਕੇ ਰੱਖ ਲਓ। ਇੰਨਾ ਕੁ ਤੁਸੀਂ ਖਾਣਾ ਤੇ ਇਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਮਿੱਠਾ ਰਲਾ ਲਓਗੇ ਤਾਂ ਥੋੜ੍ਹਾ ਜਿਹਾ ਇਹਦਾ ਜਿਹੜੀ ਕੁੜੱਤਣ ਘੱਟ ਜੂਗੀ, ਪਰ ਸ਼ੂਗਰ ਦੇ ਮਰੀਜ਼ ਇਹਨੂੰ ਬਿਨਾਂ ਮਿੱਠੇ ਤੋਂ ਖਾਣ ਤਾਂ ਜ਼ਿਆਦਾ ਠੀਕ ਰਹੂਗਾ। ਤੇ ਇੰਨਾ ਕੁ ਤੁਸੀਂ ਕਿਸੇ ਟਾਈਮ ਵੀ ਸਵੇਰੇ ਸ਼ਾਮ ਚਾਹ ਨਾਲ ਖਾਣਾ ਜੀ, ਇੱਕ ਵਾਰੀ ਖਾਲੀ ਪੇਟ ਰੋਟੀ ਖਾ ਕੇ, ਕਿਸੇ ਤਰ੍ਹਾਂ ਦਾ ਕੋਈ ਵਹਿਮ ਨਹੀਂ, ਕਿਸੇ ਟਾਈਮ ਵੀ ਖਾ ਸਕਦੇ ਹੋ। ਤੇ ਰਿਜ਼ਲਟ ਮਿਲੂ ਪੰਦਰਾਂ ਦਿਨਾਂ ਦੇ ਵਿੱਚ ਜੀ, ਬਹੁਤ ਸੋਹਣਾ ਰਿਜ਼ਲਟ ਮਿਲੂਗਾ ਜੀ। ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਵੈਸੇ ਚੰਗੀ ਗੱਲਬਾਤ ਘੱਟ ਹੀ ਸ਼ੇਅਰ ਹੁੰਦੀ ਆ, ਪਰ ਚੰਗੇ ਲੋਕ ਜ਼ਰੂਰ ਸ਼ੇਅਰ ਕਰਨਗੇ ਜੀ। ਲਾਈਕ ਵੀ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ ਜੀ, ਫਾਲੋ ਵੀ ਕਰਿਓ। ਧੰਨਵਾਦ।